ਅੱਜ ਦੇ ਦਿਨ ਦਾ।
ਸਰ, ਫਰੀਦਕੋਟ ਪੁਲਿਸ ਦਾ ਅੱਜ ਮੁਕਾਬਲੇ ਵਿੱਚ ਦੋ ਗੈਂਗਸਟਰਾਂ ਨੂੰ ਕਾਬੂ ਕੀਤਾ, ਕੀ ਮਾਮਲਾ ਸੀ ਸਰ ਔਰ ਕਿਸ ਤਰ੍ਹਾਂ ਇਹ ਜਿਹੜੇ ਕਾਬੂ ਕੀਤੇ ਗਏ?
ਇੱਦਾਂ ਜੀ, ਇੱਕ ਆਪਾਂ ਤੀਸਰੇ ਮਹੀਨੇ ਇੱਕ ਕੋਤਵਾਲੀ ਥਾਣੇ ਇੱਕ 80 ਨੰਬਰ FIR ਦਰਜ ਕੀਤੀ ਨਾਮਲੂਮ ਵਿਅਕਤੀਆਂ ਦੇ ਅਗੇਂਸਟ 387, 506 IPC ਦੇ ਅੰਡਰ। ਇਹ ਇਹਨਾਂ ਜੀ BSPCL ਦੇ ਇੱਕ ਸੀਨੀਅਰ ਅਧਿਕਾਰੀ ਆਪਣੇ ਜਿਹੜੇ ਕਿ ਫਰੀਦਕੋਟ ਦੇ ਨਿਵਾਸੀ ਹੈਗੇ ਆ, ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ ਫਿਰੌਤੀ ਮੰਗਣ ਦੀਆਂ। ਉਹ ਫਿਰ ਉਸ ਜਿਹੜੀ FIR ਦਰਜ ਸੀ, ਉਹਦੇ 'ਚ ਅਸੀਂ ਫਿਰ ਤਫਤੀਸ਼ ਕਰ ਰਹੇ ਸੀ, ਜਿਸ ਦੇ ਚੱਲਦੇ ਅਸੀਂ ਇੱਕ ਬੰਦਾ ਕੱਲ੍ਹ ਅਰੈਸਟ ਕੀਤਾ ਤੇ ਉਹਨਾਂ ਦੀ ਗਾਂਹ ਫਿਰ ਦੱਸਣ ਤੋਂ ਕਿ ਕਿੱਦਾਂ ਕਿੱਦਾਂ ਇਹਨਾਂ ਨੇ ਕਿੰਨਾ ਕਿੰਨਾ ਨੂੰ ਰਲ ਕੇ ਕੀਤਾ। ਤੇ ਫਿਰ ਅੱਜ ਇੱਕ ਬੰਦਾ ਹੋਰ ਅਸੀਂ ਦਿਨੇ ਅਰੈਸਟ ਕੀਤਾ। ਉਹਨੇ ਫਿਰ ਸਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਬੰਦੇ ਜਿਹੜੇ ਜਿਨ੍ਹਾਂ ਦੇ ਹੁਣ ਜਿਹਨਾਂ ਨੇ ਐਨਕਾਊਂਟਰ 'ਚ ਇਨਵੋਲਵਡ ਸੀ, ਜਿਨ੍ਹਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਇਹਨਾਂ ਨੇ ਅੱਜ ਉਸ ਐਕਸੀਅਨ ਤੇ ਫਾਇਰਿੰਗ ਦੁਬਾਰਾ ਕਰਨੀ ਸੀ। ਤਾਂ ਉਸ ਦੇ ਚੱਲਦੇ ਫਿਰ ਅਸੀਂ ਉਹਨੇ ਸਾਨੂੰ ਦੱਸਿਆ ਕਿ ਇੱਥੇ ਬੰਦੇ ਲੁਕੇ ਛੁਪੇ ਬੈਠੇ ਨੇ, ਤੇ ਜਿੱਥੇ ਸਾਡੀ ਪੁਲਿਸ ਪਾਰਟੀ ਸਿਟੀ ਦੀ ਤੇ CIA ਦੀ ਗਈ ਹੈ। ਤੇ ਜਦੋਂ ਉਹਨਾਂ ਨੂੰ ਅਸੀਂ ਸਿਆਣਿਆ ਹੈਗਾ ਤੇ ਕੇਰਾਂ ਇਹਨਾਂ ਨੇ ਇਹਨਾਂ ਨੂੰ ਰੁਕਣ ਤੇ ਪੁਲਿਸ ਦੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰਨ ਨੂੰ ਕਿਹਾ ਤੇ ਕੋਆਪਰੇਟ ਕਰਨ ਦੀ ਬਜਾਏ ਇਹ ਪੁਲਿਸ ਨੂੰ ਫਾਇਰ ਕਰਕੇ ਤੇ ਭੱਜ ਗਏ, ਜਿੱਥੇ ਚੱਲਦੇ ਫਿਰ ਇਹੀ ਜਵਾਬੀ ਫਾਇਰ ਕੀਤਾ, ਜਿਸ 'ਚ ਇਹ ਬੰਦੇ ਆਪਣੇ ਦੋ ਫੱਟੜ ਹੋਏ।
ਸਰ, ਕਿੱਥੇ ਕਿੱਥੇ ਇਹਨਾਂ ਦੇ ਜਿਹੜੇ ਸੱਟਾਂ ਵੱਜੀਆਂ?
ਇਹਨਾਂ ਦੇ ਜੀ ਥੱਲੇ ਲੱਤਾਂ ਤੇ ਲੱਗੀਆਂ।
ਸਰ, ਕਿਹੜੇ ਗੈਂਗ ਨਾਲ ਰਿਲੇਟਡ ਸੀਗੇ?
ਇਹ ਤਾਂ ਹਜੇ ਜੀ ਤਫਤੀਸ਼ ਕਰਾਂਗੇ। ਹਜੇ ਤਾਂ ਇਹਨਾਂ ਨੂੰ ਅਸੀਂ ਮੈਡੀਕਲ ਇਲਾਜ ਲਈ ਇੱਥੇ ਲੈ ਕੇ ਆਏ ਹਾਂ, ਉਸ ਤੋਂ ਬਾਅਦ ਪਤਾ ਲੱਗੂਗਾ ਹੋਰ ਕਿਹੜਾ ਕਿਹੜਾ ਤੇ ਗੈਂਗ ਦਾ।
ਪਛਾਣ ਹੋ ਗਈ ਕਿ ਨਾਮ ਕੀ ਇਹਨਾਂ ਦਾ?
ਇਹਨਾਂ ਦੇ ਨਾਮ?
ਇੱਕ ਦਾ ਨਾਮ ਵਿਪਨਪ੍ਰੀਤ ਹੈ ਜੀ ਤੇ ਇੱਕ ਦਾ ਨਾਮ ਕਰਨ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਦੋਨੋਂ?
ਇਹ ਇੱਕ ਤਾਂ ਬੰਦਾ ਮੁੱਢਲਾ ਤੇ ਜਿਹੜਾ ਵਿਪਨ ਹੈਗਾ ਪਿੱਛੋਂ ਤਾਂ ਹੈਗਾ ਜੀ ਉਹ ਫਰੀਦਕੋਟ ਦਾ, ਪਰ ਹਾਲ ਉਹ ਜਲੰਧਰ 'ਚ ਹੈਗਾ ਵਾਸ। ਤੇ ਦੂਸਰਾ ਜਿਹੜਾ ਕਰਨ ਹੈਗਾ, ਇਹ ਇਹਦੀ ਮਾਸੀ ਦਾ ਮੁੰਡਾ, ਇਹ ਜਲੰਧਰ ਹੀ ਰਹਿੰਦਾ।
ਸਰ, ਕੁੱਲ ਹੁਣ ਕਿੰਨੀਆਂ ਗ੍ਰਿਫਤਾਰੀਆਂ ਇਸ ਮਾਮਲੇ 'ਚ ਹੋਈਆਂ?
ਹਜੇ ਤਾਂ ਹੀ ਕਹਿਣਾ ਚਾਰ ਹੋ ਗਈਆਂ ਜੀ।
ਹੋਰ ਵੀ ਕੋਈ ਇਨਵੋਲਵਮੈਂਟ ਹੋ ਸਕਦੀ ਜੀ ਕਿਸੇ?
ਹੋ ਸਕਦੀ ਹੈ ਜੀ, ਤੇ ਬਟ ਇਹ ਹੁਣ ਆਪਾਂ ਇਹਨਾਂ ਨੂੰ ਪੁੱਛ ਪੜਤਾਲ ਕਰਨ ਤੇ ਫੇਰ ਹੀ ਪਤਾ ਲੱਗੂਗਾ।
ਸਰ, ਇਸ ਤੋਂ ਪਹਿਲਾਂ ਵੀ ਕੋਈ ਫਰੀਦਕੋਟ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਹੜੀ ਕੋਈ ਜ਼ਿਆਦਾ ਹਾਈਲਾਈਟ ਹੋਈ ਹੋਵੇ?
ਨਹੀਂ, ਕੇਰਾ ਹਜੇ ਮੁੱਢਲੇ ਤੌਰ ਤੇ ਇਹਨਾਂ ਨੇ ਇੱਕ ਹੀ ਦੱਸਿਆ ਜਿਹੜੀ ਅਸੀਂ ਤੁਹਾਨੂੰ ਦੱਸਿਆ ਹੈਗਾ।
ਹੂੰ।
ਹਾਂ, ਇਹਨਾਂ ਨੇ ਇੱਕ ਇਹ ਗੱਲ ਦੱਸਣ ਵਾਲੀ ਹੈਗੀ ਹੈ ਜੀ, ਅਸੀਂ ਪਰਚਾ ਦੇ ਤੀਸਰੇ ਮਹੀਨੇ ਕੀਤਾ ਹੈਗਾ, ਬਟ ਇਹਨਾਂ ਨੇ ਪਹਿਲਾਂ ਵੀ ਜਿਹੜੇ ਆਪਣੇ ਐਕਸੀਅਨ ਹੈਗੇ ਨੇ ਆਪਣੇ ਪੀਐਸਪੀਸੀਐਲ ਦੇ, ਇਹਨਾਂ ਦੇ ਘਰ ਦੇ ਬਾਹਰ ਪਹਿਲਾਂ ਵੀ ਫਾਇਰਿੰਗ ਕੀਤੀ, ਅੱਜ ਮੁੜ ਦੁਬਾਰਾ ਕਰਨਾ ਇਹਨਾਂ ਨੇ ਆਉਣਾ ਸੀ।